ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜੋ ਅਸੀਂ ਤੁਹਾਨੂੰ ਦੱਸਣ ਲੱਗੇ ਆਂ, ਇਹ ਸਪੈਸ਼ਲ ਹੈ ਜੀ ਕਿ ਘਰ ਘਰ ਦੀ ਬਿਮਾਰੀ ਆ, ਜੋੜ ਦਰਦ, ਗੋਡਿਆਂ ਦੀ ਦਰਦ, ਮੋਢਿਆਂ ਦੀ ਦਰਦ, ਸਰਵਾਈਕਲ, ਡਿਸਕ, ਕਿਸੇ ਦੇ ਚੂਲੇ 'ਚੋਂ ਪੀੜ ਜਾਣ ਡਈ, ਸਿਆਟਿਕਾ। ਇਹ ਦਰਦਾਂ ਤੇ ਇੰਨੀਆਂ ਜ਼ਿਆਦਾ ਵੀ ਘਰ ਘਰ 'ਚ ਹੀ ਇਹ ਘਰ ਕਰ ਗਈਆਂ ਨੇ ਦਰਦਾਂ। ਤੇ ਇਹਨਾਂ ਦਾ ਇਲਾਜ ਹੋ ਗਿਆ ਬਹੁਤ ਮਹਿੰਗਾ। ਜੇ ਤੁਸੀਂ ਚੱਲ ਜਾਓ ਹਸਪਤਾਲਾਂ 'ਚ, ਪਹਿਲਾਂ MRIਆਂ, ਐਕਸਰੇ, ਟੈਸਟ, ਪਤਾ ਨਹੀਂ ਕਿੰਨੇ ਪੈਸੇ ਲੱਗਦੇ ਆ। ਤੇ ਫਿਰ ਉਸ ਤੋਂ ਬਾਅਦ ਕੀ ਕਰਦੇ ਆ, ਤੁਹਾਨੂੰ ਖਾਸ ਤੌਰ ਤੇ ਜਾਂ ਤਾਂ ਗੋਡਿਆਂ ਵਾਲਿਆਂ ਨੂੰ ਕਹਿੰਦੇ ਗੋਡੇ ਬਦਲੋ, ਤੇ ਸਿਆਟਿਕਾ ਵਾਲੇ ਜਾਂ ਡਿਸਕ ਵਾਲੇ, ਸਰਵਾਈਕਲ ਵਾਲਿਆਂ ਨੂੰ ਕਹਿੰਦੇ ਆਪਰੇਸ਼ਨ ਕਰਾਓ। ਤੇ ਆਮ ਗਰੀਬ ਬੰਦਾ ਜਾਂ ਮੀਡੀਅਮ ਵਰਗ ਦਾ ਬੰਦਾ ਇਹ ਕੰਮ ਨਹੀਂ ਕਰਾ ਸਕਦਾ, ਕਿਉਂਕਿ ਪੈਸਿਆਂ ਦੀ ਬੜੀ ਕਮੀ ਚੱਲਣ ਡਈ ਹੁੰਦੀ ਉਹਨਾਂ ਵਿਚਾਰਿਆਂ ਦੇ ਘਰਾਂ 'ਚ। ਅਮੀਰ ਬੰਦਾ ਵੀ ਜਿਹੜਾ ਨਾ, ਉਹ ਆਪਰੇਸ਼ਨ ਤਾਂ ਕਰਾ ਲੂ, ਪੈਸੇ ਹੈਗੇ, ਪਰ ਡਰਦਾ ਕਰਾਉਣ ਤੋਂ ਵੀ ਯਾਰ ਚੀਰ ਫਾੜ ਹੋ ਗਈ ਤੇ ਸਰੀਰ ਦਾ ਨਾਸ ਹੋ ਜੂ। ਇਸ ਕਰਕੇ ਅੱਜ ਜੋ ਅਸੀਂ ਤੁਹਾਨੂੰ ਦੱਸਣ ਲੱਗੇ ਨਾ, ਇਹਦੇ ਵਿੱਚ ਇਹ ਇਲਾਜ ਤੁਸੀਂ ਕਰ ਲੋਗੇ, ਨਾ ਆਪਰੇਸ਼ਨ ਦੀ ਲੋੜ, ਨਾ ਕਿਸੇ ਟੈਸਟ ਦੀ ਲੋੜ, ਕਿਸੇ ਚੀਜ਼ ਦੀ ਤੁਹਾਨੂੰ ਲੋੜ ਨਹੀਂ। ਤੁਸੀਂ ਘਰੋਂ ਸਮਾਨ ਲੈਣਾ, ਇੱਕ ਦੋ ਚੀਜ਼ਾਂ ਪੰਸਾਰੀ ਤੋਂ ਲਿਆਉਣੀਆਂ ਪੈਣੀਆਂ, ਬਾਕੀ ਤੁਸੀਂ ਘਰ ਦਾ ਸਮਾਨ ਲੈਣਾ ਵਾ ਤੇ ਉਹਦੇ ਨਾਲ ਤੁਸੀਂ ਆਪਣੇ ਜਿਹੜੇ ਜੋੜ ਦਰਦ ਸਾਰੇ ਆ, ਗੋਡੇ, ਮੋਢੇ, ਡਿਸਕਾਂ, ਸਰਵਾਈਕਲ, ਸਭ ਕੁਝ ਠੀਕ ਕਰ ਲੋਗੇ। ਤੇ ਇਹ ਧਿਆਨ ਨਾਲ ਸੁਣਨਾ ਵੀ ਸਭ ਤੋਂ ਪਹਿਲੀ ਚੀਜ਼ ਜਿਹੜੀ ਆਪਾਂ ਖੁਰਾਕ ਖਾਂਦੇ ਆ, ਇਹ ਬਿਮਾਰੀ ਜਿਹੜੀ ਆਉਂਦੀ ਕਿੱਥੋਂ ਆਉਂਦੀ ਆ? ਇਹ ਆ ਵਾਈ ਦੀਆਂ ਬਿਮਾਰੀਆਂ। ਜਿਵੇਂ ਆਯੁਰਵੈਦਿਕ ਦੇ ਵਿੱਚ ਤਿੰਨ ਚੀਜ਼ਾਂ ਗਿਣਦੇ ਆ, ਵਾਤ, ਪਿੱਤ ਤੇ ਕਫ। ਵਾਤ ਦਾ ਮਤਲਬ ਆ ਵੀ ਵਾਈ ਚੀਜ਼ਾਂ, ਹਵਾ, ਵਾਯੂ, ਉਹ ਸਾਡੇ ਸਰੀਰ 'ਚ ਜ਼ਿਆਦਾ ਇਕੱਠੀ ਹੋ ਜਾਂਦੀ ਆ, ਉਹਦੇ ਨਾਲ ਹੀ ਗੈਸ ਬਣਦੀ ਆ, ਉਹਦੇ ਨਾਲ ਹੀ ਜੋੜ ਦਰਦ ਆਉਂਦੇ ਆ, ਉਹਦੇ ਨਾਲ ਹੀ ਹੱਡੀਆਂ ਜਿਹੜੀਆਂ ਕੜ ਕੜ ਕਰਦੀਆਂ। ਇਹ ਸਾਰਾ ਵਾਤ ਦੀ ਬਿਮਾਰੀ ਆ। ਤੇ ਉਹਦੇ 'ਚ ਆਪਾਂ ਕੀ ਖਾਂਦੇ ਜ਼ਿਆਦਾ? ਚੌਲ, ਆਲੂ, ਮਾਂਹ, ਰਾਜਮਾਂਹ, ਵੇਸਣ ਦੀ ਕੜ੍ਹੀ, ਚਿੱਟੇ ਚਣੇ, ਅਰਬੀ, ਆਲੂ, ਇਹ ਚੀਜ਼ਾਂ ਤੋਂ ਥੋੜ੍ਹਾ ਕੰਟਰੋਲ ਕਰੋ। ਬਾਈ ਚਾਂਸ ਬੰਦਾ ਪੁੱਛਦਾ ਵੀ ਜੇ ਸਾਰਾ ਕੁਛ ਛੱਡਤਾ ਤੇ ਖਾਣਾ ਕੀ ਆ? ਖਾਣ ਵਾਸਤੇ ਹੁਣ ਬਾਰਾ ਕੋਸਾ ਮੂੰਗੀ ਮਸਰਾਂ ਦੀ ਦਾਲ ਖਾਓ, ਬਤਾਊਂ ਲਓ, ਸ਼ਿਮਲਾ ਮਿਰਚ ਲਓ, ਲਸਣ ਅਦਰਕ ਲਓ, ਗਾਜਰਾਂ ਲਓ, ਤੁਸੀਂ ਜੋ ਮਰਜ਼ੀ ਹਰੀਆਂ ਸਬਜ਼ੀਆਂ ਖਾ ਸਕਦੇ ਹੋ, ਪਰ ਉਹਨਾਂ ਦੇ ਵਿੱਚ ਲਸਣ ਤੇ ਅਦਰਕ ਦੋ ਚੀਜ਼ਾਂ ਨੋਟ ਕਰ ਲਓ, ਇਹ ਜ਼ਰੂਰੀ ਪਾਉਣੀਆਂ। ਥੋੜ੍ਹੀ ਜਿਹੀ ਹਿੰਗ ਜ਼ਰੂਰ ਪਾਓ ਦਾਲ ਸਬਜ਼ੀ ਦੇ ਵਿੱਚ, ਇਹ ਵਾਈ ਨੂੰ ਮਾਰਦੀ ਸਭ ਤੋਂ ਤਗੜੀ ਚੀਜ਼ ਆ ਹਿੰਗ। ਤੁਸੀਂ ਆਮ ਵੇਖੋਗੇ ਲੰਗਰਾਂ ਦੇ ਵਿੱਚ ਵੀ ਨਾ ਮਾਂਹਵਾਂ ਦੀ ਦਾਲ ਹੀ ਜ਼ਿਆਦਾ ਚੱਲਦੀ ਆ, ਪਰ ਉਹ 'ਚ ਹਿੰਗ ਦੀ ਡੱਬੀ ਪੂਰੀ ਪਾਉਂਦੇ ਆ, ਲਸਣ ਪੂਰਾ ਪਾਉਂਦੇ, ਅਦਰਕ ਪੂਰਾ ਪਾਉਂਦੇ ਆ, ਪੂਰਾ ਤੜਕਾ ਲਾ ਕੇ ਫੇਰ ਤੁਹਾਨੂੰ ਖਵਾਉਂਦੇ ਆ, ਔਰ ਨਾਲ ਕੋਈ ਵਾਈ ਨਹੀਂ ਹੁੰਦੀ।
ਦੂਜਾ ਨੰਬਰ ਆ ਗਿਆ ਪਿੱਤ। ਪਿੱਤ ਵਾ ਜਿਹੜੀ ਗਰਮੀ ਹੋ ਜਾਂਦੀ, ਕਿਸੇ ਦੇ ਲੀਵਰ 'ਚ ਗਰਮੀ ਆ ਜਾਣੀ, ਅੱਖਾਂ 'ਚ ਲਾਲਗੀ ਆ ਜਾਣੀ, ਜਿਗਰ ਨੇ ਕੰਮ ਨਾ ਕਰਨਾ, ਪਿਸ਼ਾਬ ਪੀਲਾ ਆਉਣਾ, ਇਹ ਸਾਰਾ ਜਿਹੜਾ ਪਿੱਤ ਦਾ ਦੋਸ਼ ਆ। ਇਹ ਕਰਕੇ ਗਰਮ ਚੀਜ਼ਾਂ ਤੋਂ ਵੀ ਬਚਣਾ ਆਪਾਂ। ਔਰ ਤੋਂ ਬਾਅਦ ਆ ਜਾਂਦੀ ਆ ਕਫ। ਕਫ ਕੀ ਹੁੰਦੀ ਹੈ? ਜਿਵੇਂ ਬਲਗਮ, ਰੇਸ਼ਾ, ਖਾਂਸੀ, ਜ਼ੁਕਾਮ, ਸਾਰਾ ਕੁਝ ਹੋਣਾ। ਇਹ ਰੇਸ਼ਾ ਜਿਹੜਾ ਸਰੀਰ 'ਚ ਜ਼ਰੂਰੀ ਵੀ ਆ, ਜਿਹਨੂੰ ਆਪਾਂ ਕਹਿੰਦੇ ਆ ਨਾ, ਆਹ ਤੇਰੇ ਗੋਡਿਆਂ ਦੀ ਗਰੀਸ ਘਟ ਗਈ। ਉਹ ਗਰੀਸ ਕੀ ਹੁੰਦੀ ਆ? ਇੱਕ ਰੇਸ਼ਾ ਅੰਦਰ, ਚਿਕਨਾਈ ਹੈ ਜਿਹੜੀ ਗੋਡਿਆਂ ਨੂੰ ਮੋੜਦੀ ਆ, ਤੇ ਜੇ ਉਹ ਘਟ ਜੇ ਤਾਂ ਗੋਡੇ ਆਕੜ ਜਾਂਦੇ ਆ। ਕਿਸੇ ਦੀਆਂ ਲੱਤਾਂ ਹੀ ਸਿੱਧੀਆਂ ਰਹਿੰਦੀਆਂ, ਕਿਸੇ ਦੇ ਮੁੜਦੇ ਨਹੀਂ, ਕਿਸੇ ਕੋਲ ਪੈਰਾਂ ਭਾਰ ਨਹੀਂ ਬੈਠਾ ਜਾਂਦਾ, ਉਹ ਔਖਾ ਹੋ ਜਾਂਦਾ। ਉਹਨਾਂ ਚੀਜ਼ਾਂ ਨੂੰ ਠੀਕ ਕਰਨ ਵਾਸਤੇ ਕੀ ਆ, ਇੱਕ ਆਪਣੇ ਜਿਹੜੇ ਭਾਂਡੇ ਆਪਾਂ ਵਰਤਣੇ ਆ, ਸਭ ਤੋਂ ਮਾੜੀ ਚੀਜ਼ ਅੱਜ ਕੱਲ੍ਹ ਜਿਹੜੇ ਆਪਾਂ ਸਟੀਲ ਦੇ ਭਾਂਡੇ ਵਰਤਣ ਡਏ ਆ। ਤੁਸੀਂ ਹਰੇਕ ਘਰ 'ਚ ਵੇਖੋ ਵੀ ਜ਼ਿਆਦਾ ਅੱਜ ਕੱਲ੍ਹ ਜਿਹੜੀ ਵਰਤੋਂ ਨਾ, ਥਾਲੀਆਂ, ਕੌਲੀਆਂ, ਗਲਾਸ, ਚਮਚੇ, ਜੋ ਵੀ ਕੁੱਕਰ ਵਾ, ਬਾਕੀ ਜਿਹੜੇ ਚਾਹ ਬਣਾਉਣ ਵਾਲੇ, ਦਾਲਾਂ ਬਣਾਉਣ ਵਾਲੇ, ਸਾਰਾ ਸਮਾਨ ਹੀ ਸਟੀਲ ਦਾ ਚੱਲਣ ਡਿਆ। ਸਭ ਤੋਂ ਮਾੜੀ ਚੀਜ਼ ਆ। ਪਹਿਲਾਂ ਤੁਸੀਂ ਵੇਖਿਆ ਵੀ ਕੈਂਹ ਦੇ ਭਾਂਡੇ ਹੁੰਦੇ ਸੀ ਸਭ ਤੋਂ ਪਹਿਲਾਂ, ਜਾਂ ਪਿੱਤਲ ਦੇ ਭਾਂਡੇ, ਤੇ ਉਹ ਕਲੀ ਕਰਾਉਂਦੇ ਹੁੰਦੇ ਉਹਨਾਂ ਨੂੰ, ਕਲੀ ਕਰਾ ਕੇ ਤੇ ਫੇਰ ਵਰਤਦੇ ਹੁੰਦੇ ਪਿੱਤਲ ਦੇ ਭਾਂਡਿਆਂ ਨੂੰ। ਤੇ ਹੁਣ ਤਾਂ ਸਟੀਲ ਹੀ ਚੱਲੀ ਜਾਂਦਾ। ਇਹ ਨਿਰੀ ਬਿਮਾਰੀ ਦਾ ਘਰ ਆ। ਇਹ ਕਰਕੇ ਭਾਂਡੇ ਬਦਲੋ। ਸਰਬ ਲੋਹ ਤਾਂ ਹਰ ਇੱਕ ਬੰਦਾ ਰੱਖ ਨਹੀਂ ਸਕਦਾ, ਵੈਸੇ ਸਭ ਤੋਂ ਵਧੀਆ ਤੇ ਉਹੀ ਆ, ਗੁਰੂ ਸਾਹਿਬ ਨੇ ਵੀ ਉਹੀ ਦੱਸਿਆ ਵੀ ਸਰਬ ਲੋਹ ਵਰਤੋ ਸਾਰੇ। ਹਰ ਕੌਲੀ, ਗਲਾਸ, ਥਾਲੀ ਸਾਰਾ ਕੁਝ ਮਿਲਦਾ ਉਹਦਾ, ਕੜਾਹੀਆਂ ਮਿਲਦੀਆਂ ਉਹਦੀਆਂ, ਚਕਲੇ ਮਿਲਦੇ, ਵੇਲਣੇ ਮਿਲਦੇ ਆ, ਸਾਰਾ ਕੁਝ ਮਿਲਦਾ ਸਰਬ ਲੋਹ 'ਚ, ਪਰ ਉਹ ਵਰਤਦਾ ਬਹੁਤ ਘੱਟ ਆ। ਤੁਸੀਂ ਕੋਸ਼ਿਸ਼ ਕਰੋ ਵੀ ਜ਼ਿਆਦਾ ਨਹੀਂ ਨਾ ਤੇ ਕੈਂਹ ਦੇ ਭਾਂਡੇ ਵਰਤਣੇ ਸ਼ੁਰੂ ਕਰ ਦਿਓ। ਇਹ ਸਸਤੇ ਵੀ ਪੈਂਦੇ ਆ ਤੇ ਵਧੀਆ ਵਾ, ਤੇ ਇਹਦੇ 'ਚ ਬਿਮਾਰੀ ਤੁਹਾਡੀ ਖਤਮ ਹੋ ਜੂ। ਇੱਕ ਮਿੱਟੀ ਦੇ ਭਾਂਡੇ ਜ਼ਰੂਰ ਵਰਤੋ। ਪਹਿਲੇ ਜ਼ਮਾਨੇ ਤੁਸਾਂ ਵੇਖਿਆ ਬੀਬੀਆਂ ਸਾਗ ਬਣਾਉਂਦੀਆਂ ਹੁੰਦੀਆਂ ਸੀਗੀਆਂ ਮਿੱਟੀ ਦੇ ਭਾਂਡੇ ਵਿੱਚ, ਤੌੜੀ ਹੁੰਦੀ ਸੀ, ਉਹ 'ਚ ਸਾਗ ਬਣਨਾ, ਹਫ਼ਤਾ ਹਫ਼ਤਾ, 10-10 ਦਿਨ ਖਾਂਦੇ ਰਹੋ, ਕੋਈ ਬਿਮਾਰੀ ਨਹੀਂ ਹੁੰਦੀ। ਹੁਣ ਸਾਗ ਬਣਦਾ ਕੂਕਰ 'ਚ, ਕੂਕਰ 'ਚ ਸਾਗ ਬਣਿਆ, ਉਹ 2 ਘੰਟੇ ਦੇ ਅੰਦਰ ਅੰਦਰ ਤੁਸੀਂ ਖਾ ਲਿਆ ਤੇ ਠੀਕ ਆ, ਨਹੀਂ ਤੇ ਜ਼ਹਿਰ ਆ। ਤੇ ਆਪਾਂ ਕੀ ਕਰਦੇ ਆ, ਤਿੰਨ ਤਿੰਨ ਚਾਰ ਚਾਰ ਦਿਨ ਉਹੀ ਖਾਈ ਜਾਂਦੇ ਆ। ਤੜਕਾ ਲਾ ਲਿਆ, ਖਾ ਲਿਆ ਜੀ, ਹੋਰ ਸਵਾਦ ਬਣ ਗਿਆ, ਹੋਰ ਸਵਾਦ ਬਣ ਗਿਆ। ਉਹ ਸਵਾਦ ਨਹੀਂ, ਹੋਰ ਜ਼ਹਿਰ ਬਣੀ ਜਾਂਦਾ, ਬਿਮਾਰੀਆਂ ਆਈ ਜਾਂਦੀਆਂ। ਇਸ ਕਰਕੇ ਉਹਦੇ ਤੋਂ ਬਚੋ, ਕੂਕਰ 'ਚ ਸਾਗ ਸੂਗ ਨਾ ਬਣਾਓ, ਠੀਕ ਹੈ ਜੀ। ਤੇ ਤੁਸੀਂ ਕੋਸ਼ਿਸ਼ ਕਰੋ ਵੀ ਕੈਂਹ ਦੇ ਭਾਂਡੇ ਵਰਤੋ ਜਾਂ ਕੜਾਹੀਆਂ ਲੈ ਆਓ, ਉਹਦੇ ਵਿੱਚ ਇਹ ਚੀਜ਼ਾਂ ਬਣਾਓ। ਖੁੱਲ੍ਹੇ ਭਾਂਡੇ ਜਾਂ ਮਿੱਟੀ ਦੇ ਭਾਂਡੇ ਦੇ ਵਿੱਚ ਤੁਸੀਂ ਸਾਗ ਬਣਾਓ। ਫੇਰ ਪਿੱਛੇ ਤੁਸਾਂ ਵੇਖਿਆ ਦੁੱਧ ਕਾੜ੍ਹਦੇ ਹੁੰਦੇ ਕਾੜ੍ਹਨੀ ਵਿੱਚ, ਉਹ ਕੜ੍ਹ ਕੜ੍ਹ ਕੇ, ਕੜ੍ਹ ਕੜ੍ਹ ਕੇ ਲਾਲ ਰੰਗ ਦਾ ਹੋ ਜਾਣਾ, ਮਲਾਈ ਆਉਣੀ ਐਡੀ ਐਡੀ ਮੋਟੀ। ਹੁਣ ਮਲਾਈਆਂ ਕਿੱਥੇ? ਹੁਣ ਤਾਂ ਮੱਝ ਮਗਰੋਂ ਚੋਂਦੇ ਤੇ ਦੁੱਧ ਹੀ ਪਹਿਲਾਂ ਖਲੋਤਾ ਹੁੰਦਾ, ਮਲਾਈ ਆਉਣ ਹੀ ਨਹੀਂ ਦਿੰਦੇ। ਤੇ ਖੁਰਾਕ ਕਿੱਥੋਂ ਤੋਂ ਖਾਣੀ? ਖੁਰਾਕ ਖਾਓ ਵਧੀਆ, ਰੱਜ ਕੇ ਦੁੱਧ, ਮਲਾਈ, ਘਿਓ ਜ਼ਰੂਰੀ ਆ, ਦਹੀਂ, ਲੱਸੀ। ਲੱਸੀ ਵੀ ਹੁਣ ਤੁਹਾਨੂੰ ਦੂਜੀ ਮਿਲਦੀ ਪੈਕਟਾਂ ਵਾਲੀ, ਘਰੇ ਤਾਂ ਬਣਾਉਂਦਾ ਹੀ ਕੋਈ ਨਹੀਂ। ਪਹਿਲਾਂ ਚਾਟੀ ਵਾਲੀ ਲੱਸੀ ਚੱਲਦੀ ਹੁੰਦੀ ਸੀ, ਉਹ ਚਾਟੀ ਵਾਲੀ ਲੱਸੀ ਇੰਨੇ ਗੁਣ ਉਹਦੇ ਵਿੱਚ, ਗੱਲ ਹੀ ਛੱਡ ਦਿਓ।
ਭਾਈ ਜੇਹੜੇ ਉਹ ਸਵੇਰੇ ਸਵਖਤੇ ਹਲ ਵਾਹੁਣ ਚੱਲ ਜਾਂਦੇ ਸੀਗੇ। ਹਲ ਜਦੋਂ ਵਾਹੁਣਾ ਨਾ, ਪੈਦਲ ਹੀ ਚੱਲਣਾ ਸਾਰਾ, ਐਦਾਂ ਨੰਗੇ ਪੈਰੀਂ ਸਾਰਾ ਹਲ ਵਾਹੁਣਾ। ਤੇ ਢੇਮਾਂ ਜਿਹੜੀਆਂ ਉਹਨਾਂ ਦੇ ਪੈਰਾਂ ਦੇ ਵਿੱਚ ਪੁਆਇੰਟ ਦਬਾਉਂਦੀਆਂ, ਉਹਨੂੰ ਕਹਿੰਦੇ ਆਕੂਪ੍ਰੈਸ਼ਰ। ਅੱਜ ਵੇਖੋ ਆਕੂਪ੍ਰੈਸ਼ਰ ਵਾਸਤੇ ਕਿੰਨੀਆਂ ਚੀਜ਼ਾਂ ਆ ਗਈਆਂ ਪੁਆਇੰਟ ਦਬਾਉਣ ਲਈ। ਤੇ ਉਹ ਜਿਹੜਾ ਹਲ ਵਾਹੁੰਦੇ ਸੀ ਨਾ, ਸਾਰੀ ਪੈਲੀ ਕਿੰਨਾ ਵੇਖ ਲਓ ਗੇੜਾ ਲੱਗਦਾ ਪੈਲੀ ਦਾ, ਤੇ ਉਹ ਉਹਨਾਂ ਨੇ ਵਿਚਾਰਿਆਂ ਨੇ ਢੇਮਾਂ ਮਿੱਧਣੀਆਂ ਤੇ ਉਹਨਾਂ ਦੇ ਪੈਰ ਬਿਲਕੁਲ ਐਂ ਵਧੀਆ ਪੁਆਇੰਟ ਸਾਰੇ ਦੱਬੇ ਤੇ ਬੰਦੇ ਠੀਕ ਹੁੰਦੇ ਸੀ। ਫਿਰ ਚੱਲ ਜਾਣੀ ਰੋਟੀ, ਮਿੱਸੀਆਂ ਰੋਟੀਆਂ, ਅਚਾਰ, ਪਿਆਜ਼ ਹੋਣਾ, ਗੰਢਾ ਹੋਣਾ, ਨਾਲ ਹਰੀ ਮਿਰਚ ਹੋਣੀ, ਲੱਸੀ ਹੋਣੀ, ਤੇ ਉਹ ਬੰਦੇ ਤਗੜੇ ਵੇਖਿਆ ਜੁੱਸੇ ਕਿੱਡੇ ਕਿੱਡੇ ਹੁੰਦੇ ਸੀ। ਗੰਨਿਆਂ ਦੀ ਰੋਹ ਪੀਣੀ, ਅੱਜ ਤਾਂ ਰੋਹ ਦੋ ਗਲਾਸ ਕਿਸੇ ਨੂੰ ਪਿਆਲ ਤੋਂ ਪਾਈਦੀ ਨਹੀਂ ਗੀ, ਉਦੋਂ ਰੋਹ ਪੀਂਦੇ ਹੁੰਦੇ ਸੀ ਲੋਕੀ। ਇਹ ਕਰਕੇ ਉਹ ਖੁਰਾਕਾਂ ਥੋੜ੍ਹੀਆਂ ਮੁੜ ਕੇ ਲਿਆਓ ਜੇ ਤੰਦਰੁਸਤ ਰਹਿਣਾ ਤੇ। ਹੁਣ ਆਪਾਂ ਲੰਮੇ ਚੌੜੇ 'ਚ ਬਹੁਤਾ ਨਾ ਪਈਏ। ਜਿੱਦਾਂ ਵੇਖੋ ਤੁਸੀਂ ਸਵੇਰੇ ਰੋਟੀ ਖਾਂਦੇ ਹੋ, ਉਹ 'ਚ ਸਲਾਦ ਜ਼ਰੂਰੀ ਬਣਾਓ। ਕਈ ਬੰਦੇ ਤੇ ਚਲੋ ਖੀਰੇ, ਟਮਾਟਰ, ਬਰੋਕਲੀ, ਚੁਕੰਦਰ ਸਾਰਾ ਕੁਝ ਲੈ ਸਕਦੇ ਆ। ਗਰੀਬ ਬੰਦਾ ਜਿਹੜਾ, ਪਿਆਜ਼ ਤਾਂ ਘਰ 'ਚ ਹੁੰਦਾ ਹੀ ਆ ਨਾ, ਪਿਆਜ਼ ਹੀ ਇੱਕ ਕੱਟ ਲਓ, ਉਹਦੇ ਉੱਤੇ ਨਿੰਬੂ ਪਾ ਲਓ ਤੇ ਉਹੀ ਖਾ ਲਓ, ਉਹ ਵੀ ਤੁਹਾਡੇ ਵਾਸਤੇ ਵਧੀਆ। ਚਲੋ, ਬਿਮਾਰੀ ਜਿਹੜੀ ਹੈ ਨਾ, ਇਹ ਨਾ ਤੇ ਅਮੀਰ ਨੂੰ ਵੇਖਦੀ ਆ, ਨਾ ਗਰੀਬ ਨੂੰ ਵੇਖਦੀ ਆ। ਬਿਮਾਰੀ ਉਹੀ ਆ, ਗਰੀਬ ਨੂੰ ਵੀ ਉਹੀ ਆ ਤੇ ਅਮੀਰ ਨੂੰ ਵੀ ਉਹੀ ਆ। ਗਰੀਬ ਇਲਾਜ ਕਰਾ ਸਕਦਾ, ਅਮੀਰ ਇਲਾਜ ਕਰਾ ਸਕਦਾ, ਗਰੀਬ ਜਿਹੜਾ ਵਿਚਾਰਾ, ਉਹ ਇੰਨੇ ਪੈਸੇ ਕਿੱਥੋਂ ਲਿਆਏ, ਦਿਹਾੜੀਦਾਰ ਬੰਦਾ। ਇਹ ਕਰਕੇ ਅਸੀਂ ਅਮੀਰ ਹੋਏ, ਗਰੀਬ ਹੋਏ, ਮੀਡੀਅਮ ਵਰਗ ਹੋਏ, ਸਾਰਿਆਂ ਵਾਸਤੇ ਇੱਕ ਫਾਰਮੂਲਾ, ਕੋਈ ਵੀ ਵਰਤ ਲੇ, ਉਹਦੇ ਜੋੜ ਦਰਦ ਨਹੀਂ ਹੋਊ, ਇਹ ਗਰੰਟੀ ਹੈ ਸਾਡੀ। ਤੇ ਨੋਟ ਕਰੋ ਮੇਰੇ ਵੀਰ ਚੀਜ਼, ਘਰ ਦੀਆਂ ਚੀਜ਼ਾਂ ਨੇ, ਥੋੜ੍ਹੀ ਬਹੁਤੀ ਪੰਸਾਰੀ ਤੋਂ ਲਿਆਉਣੀ ਤੁਸੀਂ, ਤੇ ਉਹ ਨੋਟ ਕਰੋ ਕੀ ਕੀ ਲਿਆਉਣਾ। ਆਹ ਦੇਖੋ ਮੇਰੇ ਵੀਰ, ਸਭ ਤੋਂ ਪਹਿਲਾਂ ਤੇ ਜੋੜ ਦਰਦ ਜਿਹੜੇ ਗੋਡਿਆਂ ਦੇ, ਮੋਢਿਆਂ ਦੇ, ਸਰਵਾਈਕਲ ਦੇ, ਹਰ ਚੀਜ਼ ਜੋੜ ਦਰਦ ਤੁਹਾਡਾ ਖਤਮ ਹੋਊਗਾ। ਇਸ ਤੋਂ ਬਾਅਦ ਕਈਆਂ ਦਾ ਦੰਦ ਹੀ ਦੁਖਦਾ ਹੋਵੇ ਨਾ, ਤੇ ਉਹ ਵੀ ਨਹੀਂ ਬੰਦੇ ਨੂੰ ਟਿਕਣ ਦਿੰਦਾ, ਦਾੜ੍ਹ ਪੀੜ ਜਿਹੜੀ ਰੋਟੀ ਨਹੀਂ ਖਾਣ ਦਿੰਦੀ, ਉਹਦਾ ਵੀ ਬੜਾ ਛੋਟਾ ਜਿਹਾ ਇਲਾਜ ਉਹ ਵੀ ਦੱਸਦੇ ਆ। ਤੁਸੀਂ ਆਹ ਦੇਖੋ, ਪਹਿਲਾਂ ਜੋੜਾਂ ਦਰਦ ਵਾਸਤੇ ਕੀ ਲੈਣਾ ਤੁਸੀਂ। ਆਹ ਦੇਖੋ, ਕਿੱਕਰ ਦੇ ਤੁੱਕੇ ਆ, ਕਿੱਕਰ ਦੀਆਂ ਫਲੀਆਂ ਹੁੰਦੀਆਂ ਨਾ, ਕਿੱਕਰ ਦੇ ਤੁੱਕੇ ਆਮ ਮਿਲ ਜਾਂਦੇ ਤੁਹਾਨੂੰ, ਥੱਲੇ ਡਿੱਗੇ ਵੀ ਮਿਲ ਜਾਣੇ, ਉੱਤੋਂ ਵੀ ਲਾਹ ਕੇ ਹਰੇ ਸੁਕਾ ਸਕਦੇ ਤੁਸੀਂ, ਪੰਸਾਰੀ ਤੋਂ ਵੀ ਲੈ ਸਕਦੇ ਹੋ। ਇਹ ਤੁਸੀਂ ਸਾਰੀਆਂ ਚੀਜ਼ਾਂ ਲੈਣੀਆਂ 10-10 ਗ੍ਰਾਮ, ਉਹ ਇੱਕ ਆਦਮੀ ਵਾਸਤੇ ਕਾਫੀ ਆ। ਇਹ ਲੈਣੇ ਤੁਸੀਂ ਕਿੱਕਰ ਦੇ ਤੁੱਕੇ 10 ਗ੍ਰਾਮ। ਇਸ ਤੋਂ ਬਾਅਦ ਲੈਣੀ ਹੈ ਤੁਸੀਂ ਆ ਮਿੱਠੀਆਂ ਸਰਿੰਜਾਂ, ਇਹ ਪੰਸਾਰੀ ਤੋਂ ਮਿਲਣਗੀਆਂ। ਇਹ ਨੇ ਮਿੱਠੀਆਂ ਸਰਿੰਜਾਂ, ਆਹ ਦੇਖੋ ਕਿੱਡੀਆਂ ਵਧੀਆ ਨੇ, ਇਸ ਤਰ੍ਹਾਂ ਦੀ ਹੁੰਦੀਆਂ ਇਹ। ਇਹ ਪੰਸਾਰੀ ਤੋਂ ਲੈਣੀ ਹੈ ਤੁਸੀਂ ਮਿੱਠੀਆਂ ਸਰਿੰਜਾਂ। ਇਸ ਤੋਂ ਬਾਅਦ ਲੈਣੀ ਹੈ ਮਲੱਠੀ, ਕਿਉਂਕਿ ਰੇਸ਼ੇ ਨਾਲ ਹੀ ਦਰਦਾਂ ਜਿਹੜੀਆਂ ਹੁੰਦੀਆਂ, ਮਲੱਠੀ ਖਤਮ ਕਰੂਗੀ ਉਹਨੂੰ, ਮਲੱਠੀ ਲੈਣੀ ਆ। ਔਰ ਤੋਂ ਬਾਅਦ ਇਹਦੇ 'ਚ ਪਾਉਣਾ ਤੁਸੀਂ ਜਾਇਫਲ, ਜਾਇਫਲ ਦੀਆਂ ਦੋ ਗੰਢੀਆਂ ਪਾ ਲੈਣੀਆਂ ਤੁਸੀਂ। ਜੇ BP ਜ਼ਿਆਦਾ ਵੱਧਦਾ ਤੇ ਇੱਕ ਗੰਢੀ ਕਾਫੀ ਹੈ, ਜੇ ਨਹੀਂ ਵੱਧਦਾ ਤੇ ਦੋ ਗੰਢੀਆਂ ਪਾ ਲੈਣੀਆਂ। ਇਹ ਹੁੰਦਾ ਜਾਇਫਲ, ਇਹ ਵਧੀਆ ਲੈ ਲੈਣਾ ਤੁਸੀਂ। ਇਸ ਤੋਂ ਬਾਅਦ ਹੁੰਦੀ ਆ ਸਿੰਬਲ ਮਿਸ਼ਰੀ, ਆਹ ਜਿਹੜੀ ਆ, ਇਹ ਵੀ ਤੁਸੀਂ ਪਾ ਲੈਣੀ ਥੋੜ੍ਹੀ, 10 ਗ੍ਰਾਮ ਹੀ ਪਾਉਣੀ ਤੁਸੀਂ, ਇਹ ਜ਼ਿਆਦਾ ਵਾ, ਤੁਸੀਂ 10-10 ਗ੍ਰਾਮ ਹੀ ਲੈਣੀ ਆ। ਔਰ ਤੋਂ ਬਾਅਦ ਪਾਉਣਾ ਭਖੜਾ। ਇਸ ਵੇਲੇ ਮੇਰੇ ਕੋਲੇ ਪੀਸਿਆ ਵਾ, ਤੁਸੀਂ ਸਾਬਤ ਵੀ ਲੈ ਕੇ ਆਪ ਪੀਸ ਸਕਦੇ ਹੋ। ਇਹ ਪੀਸਿਆ ਭਖੜਾ 10 ਗ੍ਰਾਮ ਇਹ ਪਾਉਣਾ। ਨਾਲ ਪਾਉਣੀ ਤੁਸੀਂ ਦਾਲਚੀਨੀ।
ਇਹ ਦਾਲਚੀਨੀ ਪਾਉਣੀ 5 ਗ੍ਰਾਮ, ਇਹ 10 ਨਹੀਂ ਪਾਉਣੀ, ਬਾਕੀ 10 ਪਾਉਣੀ ਆ, ਦਾਲਚੀਨੀ ਅੱਧੀ ਪਾਉਣੀ ਆ, 5 ਗ੍ਰਾਮ ਪਾਉਣੀ ਆ। ਤੇ 5 ਗ੍ਰਾਮ ਪਾਉਣੀ ਆ ਤੁਸੀਂ ਕਾਲੀਆਂ ਮਿਰਚਾਂ। ਆਹ ਦੇਖੋ, ਇਹ ਕਾਲੀ ਮਿਰਚ ਆ, ਇਹ 5 ਗ੍ਰਾਮ ਪਾਉਣੀ ਤੁਸਾਂ। ਤੇ 10 ਗ੍ਰਾਮ ਪਾਉਣੀ ਇਹਦੇ ਵਿੱਚ ਸੁੰਢ, ਡਰਾਈ ਜਿੰਜਰ ਜਿਹਨੂੰ ਕਹਿੰਦੇ ਆ, ਤੁਸੀਂ 10 ਗ੍ਰਾਮ ਪਾ ਲੈਣੀ ਆ ਸੁੰਢ। ਇਹ ਪਾ ਕੇ ਇਹਦੇ ਵਿੱਚ 5 ਗ੍ਰਾਮ ਆਹ ਤੁਸੀਂ ਪਾਉਣੀ ਆ ਗੂੰਦ ਚਲਗੋਜ਼ਾ। ਬਹੁਤ ਵਧੀਆ ਚੀਜ਼ ਹੈ। ਗੂੰਦ ਸਿਆਹ ਵੀ ਹੁੰਦੀ, ਪਰ ਉਹਦੇ ਤੋਂ ਵੀ ਉੱਤੇ ਗੂੰਦ ਚਲਗੋਜ਼ਾ। ਇਹ ਤੁਸੀਂ ਪਾ ਲੈਣੀ ਆ, ਇਹ ਤੁਸੀਂ 5 ਗ੍ਰਾਮ ਪਾਓ ਜੀ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਇੱਕ ਮਿਸ਼ਰਣ ਬਣਾ ਲੈਣਾ, ਪਾਊਡਰ ਬਣਾ ਲੈਣਾ। ਇਹਦਾ ਤੁਸੀਂ ਅੱਧਾ ਚਮਚਾ ਲੈਣਾ ਸਵੇਰੇ, ਠੰਡੇ ਕੋਸੇ ਦੁੱਧ ਨਾਲ ਲੈ ਸਕਦੇ ਹੋ, ਕੋਸੇ ਪਾਣੀ ਨਾਲ ਲੈ ਸਕਦੇ ਹੋ। ਕਈ ਚਾਹ ਪੀਣ ਦੇ ਸ਼ੌਕੀਨ ਆ, ਉਹ ਚਾਹ ਨਾਲ ਵੀ ਲੈ ਸਕਦੇ ਜੇ ਨਹੀਂ ਰਿਹਾ ਜਾਂਦਾ ਤੇ। ਵੈਸੇ ਕੋਸ਼ਿਸ਼ ਕਰੋ ਵੀ ਦੁੱਧ ਨਾਲ ਜਾਂ ਕੋਸੇ ਪਾਣੀ ਨਾਲ ਲਿਆ ਜਾਏ। ਇਹ ਤੁਸੀਂ ਵਰਤੋਗੇ ਤੇ ਤੁਸੀਂ ਥੋੜ੍ਹੇ ਦਿਨਾਂ 'ਚ ਹੀ ਵੇਖੋਗੇ, 10-15 ਦਿਨਾਂ ਦੇ ਵਿੱਚ ਤੁਹਾਡੇ ਗੋਡੇ ਕੋਈ ਆਵਾਜ਼ ਨਹੀਂ ਕਰਨਗੇ, ਕੋਈ ਦਰਦ ਨਹੀਂ ਕਰਨਗੇ, ਚੱਲਣ 'ਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਕੋਈ ਰੀਹ ਦੀ ਦਰਦ ਨਹੀਂ ਹੋਊਗੀ, ਸਿਆਟਿਕਾ ਜਿਹਨੂੰ ਕਹਿੰਦੇ ਆ, ਕੋਈ ਤੁਹਾਡੇ ਆਹ ਜਿਹੜੀ ਧੌਣ ਦੀ ਸਰਵਾਈਕਲ ਹੈ, ਇਹ ਨਹੀਂ ਹੋਊਗੀ, ਪੇਟ ਬਿਲਕੁਲ ਐ ਸਾਫ਼ ਹੋਊਗਾ, ਸੈੱਟ ਰਹੂਗਾ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਤੰਦਰੁਸਤੀ ਮਿਲੂਗੀ। ਬਾਕੀ ਜੇ ਕਈਆਂ ਦੇ ਦਾੜ੍ਹ ਪੀੜ ਦੀ ਮੈਂ ਗੱਲ ਕੀਤੀ ਹੈ ਤੁਹਾਡੇ ਨਾਲ, ਦਾੜ੍ਹ ਪੀੜ ਹੁੰਦੀ ਆ, ਉਹਦੀ ਥੋੜ੍ਹੀ ਜਿਹੀ ਫਟਕੜੀ ਲੈਣੀ ਆ। ਫਟਕੜੀ ਚਿੱਟੀ ਹੋਏ ਜਾਂ ਲਾਲ, ਇੱਕੋ ਹੀ ਚੀਜ਼ ਆ। ਜਿਹੜੀ ਲਾਲ ਉਹਨੂੰ ਰੰਗ ਹੀ ਕੀਤਾ, ਫਟਕੜੀ ਚਿੱਟੀ ਹੁੰਦੀ ਆ। ਥੋੜ੍ਹੀ ਜਿਹੀ ਫਟਕੜੀ ਲੈ ਲੈਣੀ ਆ, ਉਹਨੂੰ ਪੀਸ ਕੇ ਹੱਥ ਤੇ ਪਾਈ ਥੋੜ੍ਹੀ ਜਿਹੀ, ਦੋ ਚੁਟਕੀਆਂ, ਪੰਜ ਚਾਰ ਬੂੰਦਾਂ ਸਰ੍ਹੋਂ ਦਾ ਤੇਲ ਮਿਲਾ ਲਿਆ ਉਹਦੇ 'ਚ, ਮਿਲਾ ਕੇ ਤੇ ਮਸੂੜਿਆਂ ਨੂੰ, ਦੰਦਾਂ ਨੂੰ ਚੰਗੀ ਤਰ੍ਹਾਂ ਮਲਤਾ, ਜਿਹੜੀ ਦਾੜ੍ਹ ਨੂੰ ਪੀੜ ਉਹਨੂੰ ਜਰਾ ਜ਼ਿਆਦਾ ਚੰਗੀ ਤਰ੍ਹਾਂ ਮਲਤਾ। ਬਸ 2 ਮਿੰਟ ਮੂੰਹ ਬੰਦ ਰੱਖੋ, ਫਿਰ ਪਾਣੀ ਜਿਹਾ ਨਿਕਲਣਾ, ਸਾਰਾ ਕੱਢਤਾ। ਦਾੜ੍ਹ ਪੀੜ ਐਟ ਏ ਟਾਈਮ ਤੁਹਾਡੀ ਖਤਮ, ਦੁਬਾਰਾ ਰੇਸ਼ਾ ਵੀ ਨਹੀਂ ਬਣੂਗਾ, ਦਾੜ੍ਹ ਪੀੜ ਵੀ ਨਹੀਂ ਹੋਊ। ਇਹ ਸਿਰਫ ਦੋ ਵਾਰੀ ਕਰਨਾ ਤੁਸਾਂ ਤੇ ਠੀਕ ਹੋ ਜਾਣਾ। ਉਸ ਤੋਂ ਬਾਅਦ ਚੂਲੀਆਂ ਕਰ ਲੈਣੀਆਂ, ਠੀਕ ਹੈ ਜੀ। ਇਹ ਤੋਂ ਬਾਅਦ ਆ ਗਈ ਖਾਸ ਚੀਜ਼ ਇੱਕ ਜਿਹੜੀ ਦੱਸਣੀ ਚਾਹੁੰਦੇ ਤੁਹਾਨੂੰ। ਇੱਕ ਤਾਂ ਕੂਕਰ ਬਾਰੇ ਦੱਸਿਆ ਤੁਹਾਨੂੰ ਵੀ ਕੂਕਰ ਬਹੁਤ ਘੱਟ ਵਰਤੋ, ਉਹਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਖਾਂਦੇ ਹੋ ਨਾ ਕੂਕਰ ਦੀਆਂ ਬਣੀਆਂ, ਉਹ ਨਿਰਾ ਹੀ ਜ਼ਹਿਰ ਆ, ਨੁਕਸਾਨ ਕਰਦੀਆਂ। ਖੁੱਲ੍ਹੇ ਭਾਂਡੇ 'ਚ ਵਰਤੋ। ਦੂਜਾ ਨੰਬਰ ਆ ਗਈ ਫਰਿੱਜ। ਫਰਿੱਜ ਦੇ ਵਿੱਚ ਆਪਾਂ ਸਮਾਨ ਰੱਖ ਦਿੰਦੇ ਆਂ, ਫਰੂਟ ਰੱਖ ਦਿੰਦੇ ਆਂ, ਸਬਜ਼ੀਆਂ ਰੱਖ ਦਿੰਦੇ ਆਂ, ਆਟਾ ਗੁੰਨ੍ਹ ਕੇ ਵੀ ਰੱਖ ਦਿੰਦੇ ਆਂ, ਉਹ ਸਭ ਤੋਂ ਮਾੜਾ। ਉਹ ਕਦੇ ਵੀ ਨਹੀਂ ਮੁੜ ਕੇ ਰੋਟੀ ਪਕਾਉਣੀ ਚਾਹੀਦੀ, ਜਿਹੜਾ ਆਟਾ ਗੁੰਨ੍ਹ ਕੇ ਫਰਿੱਜ 'ਚ ਰੱਖਦੇ ਆਂ। ਫਿਰ ਕਈ ਚੀਜ਼ਾਂ ਇਹ ਫੁੱਲ ਠੰਡੀਆਂ ਹੁੰਦੀਆਂ, ਦਾਲ ਸਬਜ਼ੀ ਰੱਖੀ ਆ, ਕੱਢੀ ਫਰਿੱਜ 'ਚੋਂ ਤੇ ਦੂਜੇ ਬੰਨੇ ਓਵਨ ਰੱਖਿਆ, ਓਵਨ ਦੇ ਵਿੱਚ ਰੱਖ ਦਿੰਦੇ ਗਰਮ ਕਰਨ ਲਈ। ਇੱਕ ਬੰਨੇ ਪੂਰਾ ਠੰਡਾ, ਇੱਕ ਬੰਨੇ ਪੂਰਾ ਗਰਮ ਕਰਕੇ ਉਹਨੂੰ ਖਾਂਦੇ ਆ। ਉਹ ਨਿਰੇ ਬਿਮਾਰੀ ਦਾ ਘਰ ਆ, ਉਹ 'ਚ ਪਤਾ ਨਹੀਂ ਕਿੰਨੇ ਚੀਜ਼ਾਂ ਗਲਤ ਆ ਜਾਂਦੀਆਂ। ਇਸ ਕਰਕੇ ਕਦੇ ਵੀ ਫਰਿੱਜ 'ਚੋਂ ਇੱਕਦਮ ਠੰਡਾ ਕੱਢ ਕੇ ਉਹਨੂੰ ਕੂਕਰ 'ਚ ਰੱਖ, ਉਹਦੇ ਓਵਨ 'ਚ ਰੱਖ ਕੇ ਨਹੀਂ ਖਾਣਾ ਤੁਸੀਂ। ਕੋਸ਼ਿਸ਼ ਕਰੋ, ਜੇ ਫਰਿੱਜ 'ਚੋਂ ਕੱਢਿਆ, ਉਹਨੂੰ 10-15 ਮਿੰਟ ਬਾਹਰ ਰੱਖ ਛੱਡੋ, ਮਾੜਾ ਜਿਹਾ ਠੰਡਾ ਹੁੰਦਾ, ਤੁਸੀਂ ਬਾਹਰ ਹੀ ਚੁੱਲ੍ਹੇ ਤੇ ਜੇ ਗਰਮ ਕਰਨਾ ਜ਼ਰੂਰੀ ਦੁਬਾਰਾ ਤੇ ਮਾੜਾ ਜਿਹਾ ਕਰਕੇ ਖਾ ਸਕਦੇ ਹੋ, ਵੈਸੇ ਉੱਦਾਂ ਹੀ ਚੱਲ ਜੂਗਾ, ਨਹੀਂ ਤੇ ਥੋੜ੍ਹਾ ਜਿਹਾ ਟਾਈਮ ਪਿਆ ਰਹਿਣ ਦਿਓ ਨਾ, ਵੈਸੇ ਖਾ ਲਓ ਤਾਂ ਜ਼ਿਆਦਾ ਵਧੀਆ।
ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਜਿਹੜਾ ਆਪਾਂ ਸਲਾਦ ਖਾਂਦੇ ਆ ਨਾ ਆਮ ਤੌਰ ਤੇ ਰੋਟੀ ਤੋਂ ਪਹਿਲਾਂ, ਉਹਦੇ 'ਚ ਖੀਰਾ ਲਓ, ਟਮਾਟਰ ਲਓ, ਇੱਕ ਬਰੋਕਲੀ, ਇਹ ਜ਼ਰੂਰੀ ਕਰ ਲਓ, ਬਰੋਕਲੀ ਲਓ, ਬਾਕੀ ਪਿਆਜ਼ ਲਓ, ਚੁਕੰਦਰ ਲਓ, ਉਹ ਤੁਹਾਡੀ ਮੌਜ ਹੈ ਜੋ ਤੁਸੀਂ ਲੈਣਾ। ਪਰ ਜਿਹੜੇ ਬੰਦੇ ਗਰੀਬ ਆ, ਉਹ ਪੱਤੇ ਤੇ ਖਾ ਹੀ ਸਕਦੇ ਆ। ਤੁਸੀਂ ਮੂਲੀਆਂ ਦੇ ਪੱਤੇ ਲਾ ਲਓ, ਸ਼ਲਗਮਾਂ ਦੇ ਲਾ ਲਓ, ਚੁਕੰਦਰ ਦੇ ਲਾ ਲਓ, ਪੱਤੇ ਲਾ ਲਓ, ਕੜ੍ਹੀ ਪੱਤਾ ਵਿੱਚ ਰੱਖ ਲਓ, ਇਹੀ ਥੋੜ੍ਹਾ ਬਹੁਤਾ ਕੱਟ ਕੇ ਖਾ ਲਓ, ਤੁਹਾਨੂੰ ਇੰਨਾ ਫਾਇਦਾ ਮਿਲੂਗਾ। ਪੁਦੀਨਾ ਪਾ ਲਓ ਵਿੱਚ, ਤੁਲਸੀ ਪਾ ਲਓ, ਠੀਕ ਆ। ਇੱਕ ਅੱਧਾ ਪੱਤਾ ਨਹੀਂ ਤੇ ਇਹਦਾ ਲੈ ਲਓ ਤੁਸੀਂ ਪਪੀਤੇ ਦਾ। ਅੱਜ ਕੱਲ੍ਹ ਜਿੱਦਾਂ ਸੈੱਲ ਬੜੇ ਘਟਣ ਡੇ ਲੋਕਾਂ ਦੇ, ਬੁਖਾਰ ਚੜ੍ਹਦਾ, ਸੈੱਲ ਘਟ ਜਾਂਦੇ, ਸਰੀਰ ਟੁੱਟਦਾ, ਤੁਸੀਂ ਉਹਦੇ 'ਚ ਪਪੀਤਾ, ਗਲੋ, ਕਾਲੀ ਮਿਰਚ, ਬਦਾਮ ਦੀਆਂ ਗਿਰੀਆਂ ਪਾ ਕੇ ਕਾੜ੍ਹਾ ਬਣਾ ਕੇ ਪੀ ਸਕਦੇ ਹੋ। ਸੈੱਲ 5 ਦਿਨਾਂ 'ਚ ਵੱਧ ਜਾਂਦੇ ਆ। ਪਰ ਤੁਸੀਂ ਸਲਾਦ ਲੈ ਲਓ ਪਪੀਤੇ ਦਾ। ਇੱਕ ਆਹ ਪੱਥਰੀਆਂ ਬੜੀਆਂ ਹੁੰਦੀਆਂ ਲੋਕਾਂ ਦੇ ਅੱਜ ਕੱਲ੍ਹ, ਉਹ ਪੱਥਰੀ ਨਾਲ ਵਿਚਾਰੇ ਤੜਫਦੇ ਆ। ਪੱਥਰ ਚੱਟ ਨਹੀਂ ਲਾਇਆ ਹੁੰਦਾ ਆਪਾਂ ਘਰਾਂ 'ਚ ਆਮ ਪੱਥਰ ਚੱਟ ਲਾਇਆ, ਉਹਦੇ ਦੋ ਪੱਤੇ ਸਵੇਰੇ ਖਾਓ ਤੇ ਦੋ ਸ਼ਾਮੀਂ, ਤੇ ਮਗਰੋਂ ਪਾਣੀ ਦਾ ਗਲਾਸ ਪੂਰਾ ਭਰ ਕੇ ਪੀ ਲਓ, ਤੇ ਤੁਹਾਡੀ ਪੱਥਰੀ ਜਿਹੜੀ ਆ ਉਹ ਬਿਲਕੁਲ 10 ਦਿਨਾਂ ਦੇ ਵਿੱਚ ਵਿੱਚ ਪੱਥਰੀ ਖੁਰ ਕੇ ਤੇ ਬਾਹਰ। ਗੁਰਦੇ ਦੀ, ਪਿੱਤੇ ਦੀ ਵੀ ਕਈਆਂ ਦੀ ਉਹਦੇ ਨਾਲ ਨਿਕਲ ਗਈ। ਅਸੀਂ ਦੇਖਿਆ ਵੀ ਕਈਆਂ ਦੀ ਪਿੱਤੇ ਦੀ ਪੱਥਰੀ ਵੀ ਜਿਹੜੀ ਆ ਉਹ ਪੱਥਰ ਚੱਟ ਨਾਲ ਨਿਕਲ ਗਈ ਆ। ਸੋ ਮੇਰੇ ਵੀਰ, ਘਰ ਦੀਆਂ ਚੀਜ਼ਾਂ ਵਰਤੋ ਤੇ ਘਰ ਦਾ ਹੀ ਖਾਓ ਤੇ ਚੰਗਾ ਖਾਓ ਤੇ ਵਧੀਆ ਖਾਓ, ਦੇਸੀ ਚੀਜ਼ਾਂ। ਗੁੜ ਅੱਜ ਕੱਲ੍ਹ ਵੇਖ ਲਓ ਤੁਸੀਂ, ਗੁੜ ਦੇ ਵਿੱਚ ਖੰਡ ਬੜੀ ਚੱਲਣ ਡਈ ਆ, ਬੂਰਾ ਚੱਲਣ ਡਿਆ, ਨਾਲ ਕਹਿੰਦੇ ਜੀ ਦੇਸੀ ਗੁੜ ਲਓ ਜੀ, ਇਹਦੀ ਚਾਹ ਬਣਾਓ ਜੀ, ਫਲਾਣ ਕਰੋ। ਕਦੀ ਗੁੜ ਜਿਹੜਾ ਵਾ ਵੀ ਤੁਸੀਂ ਵੇਖਿਆ ਇੰਨਾ ਚਿੱਟਾ? ਗੁੜ ਹਮੇਸ਼ਾ ਥੋੜ੍ਹੇ ਜਿਹੇ ਕਾਲੇ ਰੰਗ 'ਚ ਹੋਊਗਾ ਔਰ ਟੁੱਟਣ 'ਚ ਵੀ ਥੋੜ੍ਹਾ ਸਖਤ ਹੋਊਗਾ। ਇਹ ਤੇ ਭੁਰੀ ਜਾਂਦਾ ਉਦਾਂ ਹੀ ਜਿੱਦਾਂ ਖੰਡ ਹੁੰਦੀ ਆ। ਇਹ ਕਦੀ ਵੀ ਗੁੜ ਜਿਹੜਾ ਬੜਾ ਹਿਸਾਬ ਨਾਲ ਲਓ, ਜਿਹੜਾ ਕੋਈ ਦੇਸੀ ਕੱਢਦਾ ਬੰਦਾ ਉਹਦੇ ਕੋਲ ਲਓ। ਜਿਹੜਾ ਜੜੀਆਂ ਬੂਟੀਆਂ ਵਾਲਾ ਗੁੜ ਆ ਨਾ, ਆਹ ਬੂਰਾ ਖੰਡ ਵਾਲਾ, ਇਹ ਬਿਲਕੁਲ ਬੰਦ ਕਰ ਦਿਓ, ਇਹ ਵੀ ਬਿਮਾਰੀ ਦਾ ਘਰ ਹੀ ਆ। ਤੁਸੀਂ ਵਧੀਆ ਖਾਓ, ਘਰ ਦਾ ਹੀ ਖਾਓ, ਕੋਸ਼ਿਸ਼ ਕਰੋ ਤੇ ਘਰੇ ਹੀ ਸਾਰਾ ਕੁਝ ਬਣਾਓ। ਤੇ ਆਹ ਜਿਹੜੀਆਂ ਚੀਜ਼ਾਂ ਤੁਸੀਂ ਨੋਟ ਕਰ ਲਈਆਂ, ਇੱਕ ਵਾਰੀ ਮੈਂ ਫੇਰ ਦੱਸ ਦਿੰਦਾ ਤੁਹਾਨੂੰ, ਨੋਟ ਕਰ ਲਿਓ, ਭੁੱਲ ਨਾ ਜਾਵੇ। 10 ਗ੍ਰਾਮ ਕਿੱਕਰ ਦੇ ਤੁੱਕੇ, 10 ਗ੍ਰਾਮ ਮਿੱਠੀਆਂ ਸਰਿੰਜਾਂ, 10 ਗ੍ਰਾਮ ਮਲੱਠੀ, 5 ਗ੍ਰਾਮ ਦਾਲਚੀਨੀ, 10 ਗ੍ਰਾਮ ਭਖੜਾ, 10 ਗ੍ਰਾਮ ਸਿੰਬਲ ਮਿਸ਼ਰੀ ਤੇ ਦੋ ਦਾਣੇ ਜਿਹੜੇ ਆ, ਦੋ ਪੀਸ ਜਾਫਲ ਦੇ, ਤੇ 5 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਸੁੰਢ ਤੇ 5 ਗ੍ਰਾਮ ਗੂੰਦ ਚਲਗੋਜ਼ਾ। ਇਹ ਤੁਸੀਂ ਬਣਾ ਕੇ, ਪੀਸ ਕੇ ਤੇ ਘਰੇ ਰੱਖ ਲਓ ਤੇ ਅੱਧਾ ਅੱਧਾ ਚਮਚਾ ਰੋਜ਼ ਖਾਓ ਤੇ ਮਾਲਕ ਤੁਹਾਨੂੰ ਦਵੇ ਤੰਦਰੁਸਤੀ ਤੇ ਕਿਰਪਾ ਰੱਖੇ। ਰੱਬ ਦਾ ਨਾਮ ਬੜਾ ਜ਼ਰੂਰੀ ਜੇ, ਸਵੇਰੇ ਉੱਠਦਿਆਂ ਵੀ ਲਓ, ਸੌਣ ਲੱਗਿਆਂ ਵੀ ਲਓ। ਜੋ ਕਿਰਪਾ ਕਰਨੀ ਉਹ ਮਾਲਕ ਨੇ ਕਰਨੀ ਆ। ਸਾਡੇ ਵਰਗੇ ਬਹੁਤ ਆ ਦੱਸਣ ਵਾਲੇ, ਚਲੋ ਉਹ ਮਾਲਕ ਦੀ ਕਿਰਪਾ ਵੀ ਸਾਨੂੰ ਗੁਣ ਦਿੱਤਾ, ਅਸੀਂ ਤੁਹਾਨੂੰ ਦੇ ਰਹੇ ਹਾਂ, ਇਹ ਉਹਦੀ ਕਿਰਪਾ, ਪਰ ਆਰਾਮ ਦੇਣਾ ਮਾਲਕ ਨੇ। ਕੋਸ਼ਿਸ਼ ਤਾਂ ਆਪਾਂ ਹੀ ਕਰਨੀ ਹੈ ਨਾ। ਵਧੀਆ ਕੋਸ਼ਿਸ਼ ਕਰੋ ਤੇ ਆਹ ਚੀਜ਼ਾਂ ਖਾਓ ਤੇ ਮੇਰੇ ਵੀਰ ਤੇ ਭੈਣ ਜੀਂਦੇ ਵਸਦੇ ਰਹੋ, ਲੰਮੀਆਂ ਉਮਰਾਂ ਭੋਗੋ। ਧੰਨਵਾਦ ਜੀ ਤੁਹਾਡਾ।